ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਜੈਤੋ ਦੇ ਮੋਰਚੇ ਦਾ ਸੰਖੇਪ ਇਤਿਹਾਸ ਚੁਣਿਆ। ਉਹਦਾ ਕਾਰਨ ਹੈ ਕਿ ਇੱਕੀ ਫਰਵਰੀ ਆ ਵੀਹ ਸੌ ਚੌਵੀ ਚ ਬਹੁਤ ਵੱਡੇ ਪੱਧਰ ਤੇ ਇਹਦਾ ਜਿਹੜਾ ਸੌ ਸਾਲਾ ਸ਼ਤਾਬਦੀ ਦਿਵਸ ਹੈ, ਉਹ ਪੰਥਕ ਸਫਾਂ ਵਿੱਚ ਮਨਾਇਆ ਜਾ ਰਿਹਾ। ਔਰ ਇਹ ਜਿਹੜਾ ਸਾਕਾ ਸੀਗਾ, ਇਹ ਇੱਕੀ ਫਰਵਰੀ ਉੱਨੀ ਸੌ ਤੇਈ ਨੂੰ ਵਾਪਰਿਆ ਸੀ, ਪੂਰਾ ਸੌ ਸਾਲ ਹੋ ਜਾਣਾ। ਪਰ ਜੇ ਸੰਖੇਪ ਵਿੱਚ ਜਾਣਨਾ ਹੋਵੇ, ਇਹ ਜਿਹੜਾ ਗੰਗਸਰ ਜੈਤੋ ਦੇ ਮੋਰਚੇ ਦਾ ਇਤਿਹਾਸ ਹੈ, ਤਾਂ ਇਹਦੇ ਵਿੱਚ ਕਿਉਂਕਿ ਜਿਹੜੀ ਸਾਡੀ ਨਾਭਾ ਰਿਆਸਤ ਸੀ, ਇਹਦਾ ਇੱਕ ਵਿਸ਼ੇਸ਼ ਅਹਿਮ ਰੂਪ ਸੀ। ਉਹਦਾ ਕਾਰਨ ਇਹ ਹੈ ਕਿ ਜਿਹੜੀ ਫੂਲ ਵੰਸ਼ ਨੂੰ ਵਰ ਹੈ, ਭਾਈ ਫੂਲ ਜੀ ਨੂੰ ਵਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਉਸ ਫੂਲਕੀਆ ਮਿਸਲ ਨਾਲ ਇਹ ਸੰਬੰਧਿਤ ਸੀ। ਅੱਗੇ ਜਾ ਕੇ ਇਸ ਪਰਿਵਾਰ ਦੇ ਵਿੱਚੋਂ ਭਾਈ ਤਲੋਕਾ ਜੀ ਤੇ ਭਾਈ ਰਾਮਾ ਜੀ ਹੋਏ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤਪਾਨ ਕੀਤਾ ਤੇ ਭਾਈ ਤਰਲੋਕ ਸਿੰਘ ਤੇ ਭਾਈ ਰਾਮ ਸਿੰਘ ਜੀ ਦੇ ਰੂਪ ਵਿੱਚ ਸਤਿਗੁਰਾਂ ਦੇ ਬਹੁਤ ਵੱਡੇ ਸ਼ਰਧਾਲੂ ਔਰ ਜੰਗਾਂ ਯੁੱਧਾਂ ਦੇ ਵਿੱਚ ਆਪਣੇ ਜਥੇ ਵੀ ਨਾਲ ਭੇਜਦੇ ਰਹੇ। ਭਾਈ ਤਰਲੋਕ ਸਿੰਘ ਦਾ ਪੜਪੋਤਾ ਸੀ ਭਾਈ ਹਮੀਰ ਸਿੰਘ, ਜਿਹਨੇ ਨਾਭਾ ਰਾਜ ਦੀ ਨੀਂਹ ਰੱਖੀ। ਇਹਦੇ ਵਿੱਚ ਹੀ ਮਹਾਰਾਜਾ ਹੀਰਾ ਸਿੰਘ ਹੋਏ। ਹੀਰਾ ਸਿੰਘ ਦਾ ਪੁੱਤਰ ਰਿਪੁਦਮਨ ਸਿੰਘ ਸੀਗਾ। ਇਹਦਾ ਕਾਰਨ ਇਹ ਹੈ ਕਿ ਹਿੰਦੁਸਤਾਨ ਵਿੱਚ ਅੰਗਰੇਜ਼ਾਂ ਦਾ ਰਾਜ ਹੈ, ਪਰ ਜਿਹੜਾ ਨਾਭਾ ਰਿਆਸਤ ਦਾ Raja Ripudaman Singh ਹੈ, ਤਕਰੀਬਨ ਅਠਾਈ ਕੁ ਸਾਲ ਦੀ ਉਮਰ ਵਿੱਚ ਇਹ ਰਾਜਗੱਦੀ ਤੇ ਸਵਾਇਮਾਨ ਹੋਇਆ। ਪਰ ਜਿਹੜੀ ਇਹਨਾਂ ਦੀ ਵੰਸ਼ ਪ੍ਰਣਾਲੀ ਵਿੱਚ ਸਤਿਗੁਰਾਂ ਦੀ ਬਖਸ਼ਿਸ਼ ਸੀ, ਭਾਵੇਂ ਇਹ ਯੁੱਧ ਪਟਿਆਲਾ ਰਿਆਸਤ ਦਾ ਤੇ ਨਾਭਾ ਦਾ ਸੀ, ਪਰ ਰਿਪੁਦਮਨ ਸਿੰਘ ਦੀ ਜਿਹੜੀ ਧਾਰਮਿਕ ਭਾਵਨਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ, ਤਾਂ ਅੰਗਰੇਜ਼ ਸਾਮਰਾਜ ਨੂੰ ਇਹ ਰੜਕਦੀ ਸੀ, ਕਿਉਂਕਿ ਉਹ ਗੁਰਦੁਆਰਾ ਸੁਧਾਰ ਲਹਿਰ ਦਾ ਵੀ ਬਹੁਤ ਵੱਡੇ ਹਾਮੀ ਸੀ। ਤਾਂ ਨਨਕਾਣਾ ਸਾਹਿਬ ਦੇ ਸਾਕੇ ਤੋਂ ਬਾਅਦ ਕਾਲੀ ਦਸਤਾਰ ਸਜਾਉਣੀ ਤੇ ਨਾਭਾ ਰਿਆਸਤ ਦੇ ਵਿੱਚ ਕਾਲੀ ਦਸਤਾਰ ਵਾਲੇ ਨੂੰ ਆਜ਼ਾਦ ਘੁੰਮਣ ਦੇਣਾ, ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀ ਜੀਵਨ ਜੁਗਤੀ ਸੀ, ਉਹ ਅੰਗਰੇਜ਼ ਸਾਮਰਾਜ ਨੂੰ ਭਾਉਂਦੀ ਨਹੀਂ ਸੀ। ਇਸ ਲਈ ਸੱਤ ਜੁਲਾਈ ਉੱਨੀ ਸੌ ਤੇਈ ਨੂੰ Raja Ripudaman Singh ਨੂੰ ਨਜ਼ਰਬੰਦ ਕੀਤਾ ਗਿਆ ਦੇਹਰਾਦੂਨ ਵਿਖੇ, ਕਹੋ ਕਿ ਰਾਜਗੱਦੀ ਤੋਂ ਪਾਸੇ ਕਰ ਦਿੱਤਾ ਗਿਆ। ਹੁਣ ਦੇਖੋ ਕਿ ਸਾਡੇ ਸਿੱਖ ਸਮਾਜ ਦੀ ਕਿੰਨੀ ਵੱਡੀ ਭਾਵਨਾ Raja Ripudaman Singh ਨਾਲ, ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋਣ ਕਰਕੇ Raja Ripudaman Singh ਦੇ ਪ੍ਰਤੀ ਇੱਕ ਲਹਿਰ ਉੱਠੀ ਕਿ Raja Ripudaman Singh ਜਿਹੜਾ ਰਾਜਗੱਦੀ ਤੇ ਸੁਭਾਇਮਾਨ ਹੋਵੇ, ਔਰ ਉਹਦੇ ਹੱਕ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ, ਅਕਾਲੀ ਦਲ ਨੇ ਆਵਾਜ਼ ਬੁਲੰਦ ਕੀਤੀ। ਬਹੁਤ ਸਾਰੇ ਮੈਂਬਰ ਜਿਹੜੇ ਸੱਠ ਦੇ ਕਰੀਬ ਇਤਿਹਾਸ ਅਨੁਸਾਰ ਇਹ ਜਿਹੜੇ ਗ੍ਰਿਫਤਾਰ ਕੀਤੇ, ਪਰ ਜਿਹੜੇ ਉਸ ਸਮੇਂ ਵਿੱਚ ਸਥਾਨਕ ਸਿੰਘ ਸੀਗੇ ਜੈਤੋ ਦੇ, ਉਹਨਾਂ ਨੇ ਉੱਥੇ ਅਖੰਡ ਪਾਠ ਆਰੰਭ ਕੀਤਾ, ਕਿਉਂਕਿ ਇੱਕ ਸਮਾਗਮ ਸੀਗਾ। ਉਹ ਜਿਹੜਾ ਅਖੰਡ ਪਾਠ ਜਦੋਂ ਆਰੰਭ ਹੋਇਆ ਤਾਂ ਉਹਨੂੰ ਅੰਗਰੇਜ਼ ਸਾਮਰਾਜ ਨੇ ਖੰਡਿਤ ਕੀਤਾ। ਜਿਹੜਾ ਹਜ਼ੂਰੀ 'ਚ ਬੈਠਾ ਸਿੰਘ ਸੀਗਾ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੀ ਉੱਥੇ ਸੰਗਤ ਸੀ ਉਹਨੂੰ ਨਖੇੜਿਆ ਗਿਆ। ਇਹਦੇ ਰੋਸ ਦੇ ਵਜੋਂ ਜਿਹੜਾ ਇੱਕ ਮੋਰਚਾ ਆਰੰਭ ਹੋਇਆ ਕਿ ਪੱਚੀ ਸਤੰਬਰ ਉੱਨੀ ਸੌ ਤੇਈ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਕਰਕੇ ਪੱਚੀ ਪੱਚੀ ਸਿੰਘਾਂ ਦਾ ਜਥਾ ਸ਼ਾਂਤਮਈ ਅੰਦੋਲਨ ਵਿੱਚ ਚੱਲਦਾ ਸੀ ਔਰ ਉਹਨਾਂ ਨੂੰ ਇੱਕ ਪ੍ਰਣ ਕਰਾਇਆ ਜਾਂਦਾ ਸੀ, ਅਰਦਾਸ ਕੀਤੀ ਜਾਂਦੀ ਸੀ ਕਿ ਇਹ ਸ਼ਾਂਤਮਈ ਸੱਤਿਆਗ੍ਰਹਿ ਹੈ ਤੇ ਜੈਤੋ ਪਹੁੰਚ ਕੇ ਉੱਥੇ ਤੁਸੀਂ ਇੱਕ ਸੌ ਖੰਡ ਇੱਕ ਅਖੰਡ ਪਾਠਾਂ ਦੀ ਲੜੀ ਆਰੰਭ ਕਰਨੀ ਹੈ। ਹੁਣ ਜਿਹੜਾ ਜੈਤੋ ਆਏ ਉਹ ਮਹਾਨ ਸਥਾਨ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ, ਕਿਉਂਕਿ ਗੰਗਸਰ ਸਰੋਵਰ ਦਾ ਨਾਮ ਹੈ। ਜਿਹੜਾ ਗੰਗਸਰ ਗੁਰਦੁਆਰਾ ਉਹ ਸਤਿਗੁਰਾਂ ਦੀ ਚਰਨ ਛੋਹ ਪ੍ਰਾਪਤ ਹੈ। ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਹੈ ਜਿੱਥੇ ਸਾਕਾ ਹੋਇਆ, ਉੱਥੇ ਸਤਿਗੁਰੂ ਕਲਗੀਧਰ ਪਾਤਸ਼ਾਹ ਸ਼ਾਮ ਦੇ ਰਹਿਰਾਸ ਦੇ ਦੀਵਾਨ ਸਜਦੇ ਸਨ ਔਰ ਜਿੱਥੇ ਸਿੰਘਾਂ ਦਾ, ਜੈਤੋ ਦੇ ਮੋਰਚੇ ਵਾਲੇ ਸਿੰਘਾਂ ਦਾ ਅੰਤਮ ਸੰਸਕਾਰ ਕੀਤਾ ਗਿਆ, ਉਹ ਜਿਹੜਾ ਅੰਗੀਠਾ ਸਾਹਿਬ ਹੈ। ਤਾਂ ਇਹ ਜਥੇ ਜਿਹੜੇ ਆ ਪੱਚੀ ਪੱਚੀ ਸਿੰਘਾਂ ਦੇ ਜਾਂਦੇ ਸਨ, ਅੰਗਰੇਜ਼ਾਂ ਨੇ ਗ੍ਰਿਫਤਾਰ ਕਰਨੇ, ਕਿਸੇ ਦੂਰ ਸਥਾਨ ਤੇ ਛੱਡਣੇ। ਇਹਨਾਂ ਨੇ ਕਈ ਦਿਨ ਪੈਦਲ ਚੱਲ ਕੇ ਦੁੱਖ ਸਹਿੰਦਿਆਂ ਫਿਰ ਵਾਪਸ ਅੰਮ੍ਰਿਤਸਰ ਆਉਣਾ, ਫਿਰ ਜਥੇ 'ਚ ਰਲਣਾ। ਇੱਕ ਮਤਾ ਪਾਸ ਹੋਇਆ ਕਿ ਨੌਂ ਫਰਵਰੀ ਉੱਨੀ ਸੌ ਚੌਵੀ ਨੂੰ, ਉਸ ਦਿਨ ਬਸੰਤ ਦਾ ਦਿਨ ਸੀਗਾ, ਕਿ ਪੰਜ ਪੰਜ ਸੌ ਸਿੰਘਾਂ ਦਾ ਜਥਾ ਪ੍ਰਭਾਵਸ਼ਾਲੀ ਢੰਗ ਨਾਲ ਭੇਜਿਆ ਜਾਵੇ। ਤਾਂ ਇਹ ਜਿਹੜਾ ਜਥਾ ਪੰਜ ਸੌ ਸਿੰਘਾਂ ਦਾ, ਜਿਹ 'ਚ ਬੀਬੀਆਂ, ਨੌਜਵਾਨ, ਬੱਚੇ, ਬਜ਼ੁਰਗ, ਇਹ ਇੱਕ ਲਹਿਰ ਚੱਲੀ ਅੰਗਰੇਜ਼ ਸਾਮਰਾਜ ਦੇ ਖਿਲਾਫ। ਤਾਂ ਇਹ ਸਾਰਾ ਜਥਾ ਜਿਹੜਾ ਬਸੰਤ ਪੰਚਮੀ ਦੇ ਦਿਨ ਨੌਂ ਫਰਵਰੀ ਨੂੰ ਉੱਨੀ ਸੌ ਚੌਵੀ ਨੂੰ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ, ਤਾਂ ਇਹ ਇੱਕੀ ਫਰਵਰੀ ਉੱਨੀ ਸੌ ਚੌਵੀ ਨੂੰ ਟਿੱਬੀ ਸਾਹਿਬ ਵਾਲੇ ਸਥਾਨ ਤੱਕ ਜਦ ਪਹੁੰਚੇ, ਰੋਕਾਂ ਬਹੁਤ ਲੱਗੀਆਂ ਸਨ।
ਤਾਂ ਉਸ ਸਮੇਂ ਦਾ ਜਿਹੜਾ ਗਵਰਨਰ ਸੀ, ਅੰਗਰੇਜ਼ ਗਵਰਨਰ, ਉਹਨੇ ਫਿਰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਜਦ ਇਹ ਜਜ਼ਬੇ ਅੱਗੇ, ਜਿਹੜਾ ਖਾਲਸਾਈ ਜਜ਼ਬੇ ਅੱਗੇ ਪੇਸ਼ ਨਾ ਚੱਲੀ, ਤਾਂ ਫਿਰ ਉੱਥੇ ਜਿਹੜਾ ਉਹਨਾਂ ਤੇ ਗੰਨਾਂ ਨਾਲ ਅਟੈਕ ਕੀਤਾ ਗਿਆ। ਬਹੁਤ ਸਾਰੇ ਸਿੰਘ ਬੀਬੀਆਂ ਸ਼ਹੀਦ ਹੋਏ ਔਰ ਇੱਕ ਬੜਾ ਵੱਡਾ ਜਜ਼ਬਾ ਸੀ। ਇਹਨਾਂ ਦੀ ਗਿਣਤੀ ਸੌ ਡੇਢ ਸੌ ਦੇ ਕਰੀਬ ਲਿਖਤਾਂ ਵਿੱਚ ਹੈ। ਤਾਂ ਇਸ ਫਿਰ ਜਜ਼ਬੇ ਦੇ ਵਿੱਚੋਂ ਇਹ ਇੱਕ ਲਹਿਰ ਚੱਲੀ। ਉਹਨਾਂ ਸਿੰਘਾਂ ਬੀਬੀਆਂ ਦਾ ਤਾਂ ਸੰਸਕਾਰ ਜਿਹੜਾ ਉੱਥੇ ਕੀਤਾ ਗਿਆ, ਉਹਨਾਂ ਦੀਆਂ ਸਮੂਹ ਕਹਿੰਦੇ ਅਸਥੀਆਂ ਉੱਥੇ ਹਨ, ਰੱਖੀਆਂ ਗਈਆਂ, ਕਹਿ ਲਓ ਕਿ ਅੰਗੀਠਾ ਸਾਹਿਬ ਵਾਲਾ ਸਥਾਨ ਉਹਨਾਂ ਦੀ ਯਾਦ ਵਿੱਚ ਸਥਾਪਿਤ ਹੈ। ਪਰ ਫੇਰ ਜਿਹੜੀ ਲਹਿਰ ਚੱਲੀ, ਇਹਨੇ ਹਾਂਗਕਾਂਗ ਦੇ ਸਿੱਖ, ਸ਼ੰਘਾਈ ਦੇ ਸਿੱਖ, ਬੰਗਾਲ ਤੋਂ, ਕਲਕੱਤੇ ਤੋਂ, ਕੈਨੇਡਾ ਤੋਂ, ਇਹ ਇੱਕ ਸਾਰੀ ਏਡਾ ਵੱਡਾ ਰੋਸ ਫੈਲਿਆ ਕਿ ਉਹ ਫਿਰ ਸ਼ਾਂਤਮਈ ਅੰਦੋਲਨ ਕਰਦੇ ਪੰਜ ਸੌ ਦਾ ਜਥਾ ਜਾਂਦਾ, ਉਹ ਗ੍ਰਿਫਤਾਰੀਆਂ ਦਿੰਦਾ। ਇਹ ਲੰਬੀ ਲੜੀ ਚੱਲਦੀ ਰਹੀ। ਤਾਂ ਅਖੀਰ ਇਹ ਪੌਣੇ ਦੋ ਸਾਲ ਜਿਹੜਾ ਮੋਰਚਾ ਚੱਲਿਆ, ਫੇਰ ਅੰਗਰੇਜ਼ ਸਾਮਰਾਜ ਨੇ ਆਪਣੀ ਕਹਿ ਲਓ ਵੀ ਉਸ ਗਲਤੀ ਨੂੰ ਹੀ ਪ੍ਰਵਾਨ ਕੀਤਾ ਕਿ ਜਦੋਂ ਉੱਨੀ ਸੌ ਪੱਚੀ ਦੇ ਵਿੱਚ ਇੱਥੇ ਉਹ ਜੁਲਾਈ ਦਾ ਮਹੀਨਾ ਸੀ, ਜਦੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨ ਦੀ ਜਿਹੜੀ ਆਗਿਆ ਦਿੱਤੀ ਤੇ ਇੱਕ ਸੌ ਇੱਕ ਅਖੰਡ ਪਾਠਾਂ ਦੇ ਇੱਥੇ ਭੋਗ ਪਾਏ ਗਏ ਔਰ ਭੋਗ ਪਾਉਣ ਉਪਰੰਤ ਫੇਰ ਸਾਰੀਆਂ ਸੰਗਤਾਂ ਜਿਹੜੀਆਂ ਤਰਨਤਾਰਨ ਅੰਮ੍ਰਿਤਸਰ ਵੱਲ ਰਵਾਨਾ ਹੋਈਆਂ, ਸ਼ੁਕਰਾਨਾ ਕੀਤਾ। ਇਹ ਮੋਰਚਾ ਕਿਉਂਕਿ ਜਿਹੜਾ ਜਿੱਥੇ ਲਾਠੀ ਚਾਰਜ ਹੋਇਆ, ਬਹੁਤ ਭਿਆਨਕ ਰੂਪ ਵਿੱਚ ਕਤਲੋਗਾਰਤ ਹੋਈ, ਇਹ ਇੱਕੀ ਫਰਵਰੀ ਉੱਨੀ ਸੌ ਚੌਵੀ ਦਾ ਪੰਜ ਸੌ ਸਿੰਘਾਂ ਦੇ ਜਥੇ ਵਾਲਾ ਪਹਿਲਾ ਉਹ ਦਿਨ ਸੀਗਾ ਜਿਹਦੀ ਸਿਮਰਤੀ ਦੇ ਵਿੱਚ ਅਸੀਂ ਇਹ ਜਿਹੜਾ ਸ਼ਤਾਬਦੀ ਪੁਰਬ ਮਨਾ ਰਹੇ ਹਾਂ। ਪਰ ਇਹਦੇ ਵਿੱਚ ਇੱਕ ਵੱਡਾ ਸੰਦੇਸ਼ ਵੀ ਹੈ ਕਿ Raja Ripudaman Singh ਦੀ ਗ੍ਰਿਫਤਾਰੀ ਤੋਂ ਜਾਂ ਰਾਜ ਸੱਤਾ ਤੋਂ ਲਾਂਭੇ ਕਰਨ ਤੋਂ ਪੰਥ ਵਿੱਚ ਏਡਾ ਵੱਡਾ ਰੋਹ ਕਿਉਂ ਫੈਲਿਆ? ਕਿਉਂਕਿ ਉਸ ਪਰਿਵਾਰ ਦੀ ਅੰਸ਼ ਵੰਸ਼ ਦੇ ਵਿੱਚ ਗੁਰੂ ਘਰ ਪ੍ਰਤੀ ਅਤ ਸ਼ਰਧਾ ਸੀ, ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਸੀਗਾ ਇਹ ਰਾਜਾ। ਔਰ ਇਹ ਜਿਹੜੀ ਉਹਨਾਂ ਦੇ ਜੀਵਨ ਸੰਸਕਾਰ ਸੀ, ਜਿੰਨਾ ਉਹਨਾਂ ਨੇ ਅੰਗਰੇਜ਼ ਸਾਮਰਾਜ ਦੀ ਅਧੀਨਗੀ ਪ੍ਰਵਾਨ ਨਹੀਂ ਕੀਤੀ, ਗੁਰਦੁਆਰਾ ਸੁਧਾਰ ਲਹਿਰ ਦੀ ਹਮਾਇਤ ਕੀਤੀ, ਇਹਨੂੰ ਅਸੀਂ ਕਹਿੰਦੇ ਹਾਂ ਜਿਹੜਾ ਰਗਾਂ ਦੇ ਵਿੱਚ ਖੂਨ ਹੁੰਦਾ ਜਾਂ ਜਿੱਥੇ ਸਤਿਗੁਰਾਂ ਦੀ ਬਖਸ਼ਿਸ਼ ਹੁੰਦੀ ਹੈ ਜਾਂ ਜਿਨ੍ਹਾਂ ਪਰਿਵਾਰਾਂ ਨੂੰ ਸਤਿਗੁਰਾਂ ਨੇ ਇਹ ਬਖਸ਼ਿਸ਼ਾਂ ਕੀਤੀਆਂ, ਉਹ ਬਖਸ਼ਿਸ਼ਾਂ ਲੰਬੇਰਾ ਸਮਾਂ ਉਹਨਾਂ ਵੰਸ਼ਾਂ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਇਸੇ ਤਰ੍ਹਾਂ ਬਰਕਰਾਰ ਰਹਿੰਦੀਆਂ। ਤਾਂ ਇਹਦੇ ਵਿੱਚ ਸਿੱਖਿਆ ਵੀ ਹੈ ਕਿ ਜਿਹੜਾ ਸਿੱਖ ਪੰਥ ਹੈ, ਉਹ ਜਿੱਥੇ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਕੋਈ ਵੀ ਸਾਮਰਾਜ ਹੋਵੇ, ਕੋਈ ਵੀ ਸਰਕਾਰ ਹੋਵੇ, ਜਦ ਉਹ ਉਹਨੂੰ ਖੰਡਿਤ ਕਰੇਗੀ ਜਾਂ ਬੇਅਦਬੀ ਕਰਨ ਦੀ ਕੋਸ਼ਿਸ਼ ਕਰੇਗੀ, ਤਾਂ ਇਹ ਜਿਹੜਾ ਗੁਰੂ ਦਾ ਪੰਥ ਹੈ, ਇਹ ਆਪਣਾ ਜੀਵਨ ਤੱਕ ਕੁਰਬਾਨ ਕਰ ਦਿੰਦਾ ਹੈ ਆਪਣੇ ਸਤਿਗੁਰਾਂ ਦੇ ਅਦਬ ਲਈ, ਸਤਿਕਾਰ ਲਈ ਔਰ ਇਹਨਾਂ ਦੀ ਸਦੀਵ ਕਹਿ ਲਓ ਵੀ ਜਲੌ ਤੇ ਪ੍ਰਤਾਪ ਲਈ। ਇਹਦੇ ਪ੍ਰਤੀ ਇੱਕ ਬੜੀ ਰੌਚਕ ਗੱਲ ਨਾਲ ਆਪਾਂ ਸਮਾਪਤੀ ਕਰਦੇ ਹਾਂ ਕਿ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਮੁਕਤਸਰ ਸਾਹਿਬ ਵਿਖੇ ਇੱਕ ਬਹੁਤ ਵੱਡਾ ਜਿਹੜਾ ਉਹ ਕੀਰਤਨ ਕਹਿ ਲਓ, ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਚੱਲੀਆਂ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਉਦੋਂ ਬਹੁਤ ਬਿਰਧ ਅਵਸਥਾ ਵਿੱਚ ਸੀ, ਉਹ ਵੀ ਉਹਦੇ ਵਿੱਚ ਸ਼ਾਮਲ ਹੋਏ। ਗਰਮੀ ਸਮਝ ਕੇ ਅੱਤ ਦੀ ਕਿਸੇ ਸਿੰਘ ਨੇ ਉਹਨਾਂ ਦੇ ਉੱਤੇ ਛਤਰੀ ਤਾਣ ਦਿੱਤੀ, ਪਰ ਸੰਤ ਅਤਰ ਸਿੰਘ ਜੀ ਕਹਿੰਦੇ ਵੀ ਨਹੀਂ, ਇਹਨੂੰ ਛਾਤੇ ਦੀ ਲੋੜ ਨਹੀਂ, ਅਸੀਂ ਜਿਨ੍ਹਾਂ ਸ਼ਹੀਦਾਂ ਦੇ ਵਾਰਸ ਹਾਂ ਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਇਹੋ ਜਿਹੀ ਸਾਡੇ ਤੇ ਛਾਂ ਕੀਤੀ ਹੈ ਕਿ ਸਾਨੂੰ ਕਿਸੇ ਜ਼ਬਰ ਜ਼ੁਲਮ ਤੇ ਗਰਮੀ ਦੀ ਪਰਵਾਹ ਨਹੀਂ। ਜੈਤੋ ਦੇ ਮੋਰਚੇ ਦੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ, ਸਿਰੜੀਆਂ ਸਿਦਕੀਆਂ, ਕੁਰਬਾਨੀ ਵਾਲੀਆਂ ਰੂਹਾਂ ਨੂੰ ਇਸ ਸ਼ਤਾਬਦੀ ਸਮਾਗਮਾਂ ਤੇ ਸਦ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।